ਭਈਆ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਇਹ ਕਿਹਾ ਕਿ ਅੱਜ ਤੋਂ ਸਮੁੱਚੇ ਖਾਲਸਾ ਪੰਥ ਜੋ ਜਗਤ ਗੁਰੂ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ, ਕਦੇ ਵੀ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਸਿੱਖ ਧਰਮ ਦੇ ਵਿੱਚ ਸਿਰਫ 10 ਗੁਰੂ ਸਾਹਿਬਾਨ ਹੋਏ ਨੇ ਔਰ ਉਸ ਤੋਂ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਹਜ਼ੂਰ, ਜਿੰਦੀ ਜਾਗਦੀ ਜੋਤ ਸਾਡੇ ਵਿੱਚ ਹਾਜ਼ਰ ਨੇ। ਸੋ ਉਹ ਲੋਕ ਜੋ ਅੱਜ ਵੀ ਸਮਝਦੇ ਨੇ ਕਿ ਨਹੀਂ, ਕਿਸੇ ਨੂੰ ਗਾਈਡ ਕਰਨ ਵਾਸਤੇ, ਇਨਸਾਨ ਨੂੰ ਗਾਈਡ ਕਰਨ ਵਾਸਤੇ ਇੱਕ ਇਨਸਾਨ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹਨ, ਤਾਂ ਉਹ ਗਲਤ ਰਸਤਿਆਂ ਤੇ ਚਲੇ ਜਾਂਦੇ ਹਨ। ਸੋ ਅੱਜ ਦੀ ਵੀਡੀਓ ਨੂੰ ਬਹੁਤ ਧਿਆਨ ਨਾਲ ਸਮਝੋ ਕਿ ਅਸੀਂ ਜੇਕਰ ਕੋਈ ਕਿਸੇ ਨੇ ਬਹੁਤ ਭਗਤੀ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ, ਬਹੁਤ ਚੰਗੇ ਰਸਤੇ ਤੇ ਚੱਲ ਰਿਹਾ ਹੈ, ਪ੍ਰਚਾਰ ਕਰ ਰਿਹਾ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਦੀ ਰਿਸਪੈਕਟ ਕਰੀਏ, ਅਸੀਂ ਉਸ ਨੂੰ ਜੋ ਬਣਦਾ ਇੱਜ਼ਤ ਮਾਣ ਹੈ ਉਹ ਜ਼ਰੂਰ ਦਈਏ, ਪਰ ਕਦੀ ਵੀ ਕਿਸੇ ਇਨਸਾਨ ਨੂੰ ਆਪਣਾ ਈਸ਼ਟ ਉਹ ਨਹੀਂ ਮੰਨਣਾ। ਅੱਜ ਸਾਡੇ ਬਹੁ ਗਿਣਤੀ ਲੋਕ ਬਹੁਤ ਜ਼ਿਆਦਾ ਭੜਕ ਚੁੱਕੇ ਹਨ। ਉਹਨਾਂ ਨੇ ਦੇਹਧਾਰੀ ਲੋਕਾਂ ਨੂੰ ਆਪਣਾ ਈਸ਼ਟ ਮੰਨਿਆ ਹੋਇਆ, ਗੁਰੂ ਮੰਨਿਆ ਹੋਇਆ ਹੈ, ਪਰ ਸਿੱਖ ਧਰਮ ਦੇ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ। ਉਹ ਲੋਕ ਜੋ ਖੁਦ ਨੂੰ ਕਹਿੰਦੇ ਵੀ ਆ ਕਿ ਸਾਡੇ ਨਾਮ ਦੇ ਪਿੱਛੇ ਸਿੰਘ ਲੱਗ ਰਿਹਾ, ਕੌਰ ਲੱਗ ਰਿਹਾ, ਪਰ ਫਿਰ ਵੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਈਸ਼ਟ ਨਹੀਂ ਮੰਨਦੇ। ਅਗਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਕਰਦੇ ਹਾਂ ਤਾਂ ਕਿੰਨੀ ਹੈਰਾਨੀ ਦੀ ਗੱਲ ਕਿ ਰਾਜਨੀਤਿਕ, ਸਮਾਜਿਕ, ਆਰਥਿਕ, ਨਿੱਜੀ ਜ਼ਿੰਦਗੀ, ਗੱਲ ਕੀ ਸਾਇੰਸ, ਹਰ ਗੱਲ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਉਹਦਾ ਜੋ ਗਿਆਨ ਹੈ ਉਹ ਮਿਲ ਸਕਦਾ ਹੈ। ਸਾਨੂੰ ਉਹ ਦੱਸ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਜੋ ਜੀਵਨ ਜਿਉਣਾ, ਕਿਸ ਤਰੀਕੇ ਦੇ ਨਾਲ ਖਾਣਾ ਖਾਣਾ, ਕਿਸ ਤਰੀਕੇ ਦੇ ਨਾਲ ਉੱਠਣਾ ਬੈਠਣਾ ਹੈ। ਇਹ ਸਭ ਕੁਝ ਜਦੋਂ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਮਿਲ ਰਿਹਾ ਹੈ ਤਾਂ ਸਾਨੂੰ ਕੀ ਲੋੜ ਹੈ ਕਿ ਅਸੀਂ ਕਿਸੇ ਨੂੰ ਚੜ੍ਹਾਵਾ ਚਾੜ੍ਹੀਏ, ਅਸੀਂ ਕਿਸੇ ਨੂੰ ਉਹਨਾਂ ਦੇ ਚਰਨ ਜੋ ਧੋ ਧੋ ਕੇ ਉਹ ਪੀਏ, ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਾਈਏ, ਗੱਡੀਆਂ ਦੇ ਪਿੱਛੇ ਤੁਰੀਏ ਫਿਰੀਏ। ਕਿਉਂ? ਕਿਉਂਕਿ ਵਾਹਿਗੁਰੂ ਨੇ ਸਾਨੂੰ ਰਾਜੇ ਮਹਾਰਾਜੇ ਬਣਾਇਆ ਤਾਂ ਅਸੀਂ ਫਿਰ ਵੀ ਲੋਕ ਉਹ ਮੰਗਤੇ ਬਣਦੇ ਫਿਰਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਕਦੀ ਵੀ ਕਿਸੇ ਇਨਸਾਨ ਦੇ ਫੈਨ ਨਾ ਬਣੋ, ਹਮੇਸ਼ਾ ਰਿਸਪੈਕਟ ਕਰੋ ਜੋ ਲੋਕ ਪ੍ਰਚਾਰ ਕਰ ਰਹੇ ਨੇ ਸਿੱਖੀ ਦਾ, ਜੋ ਲੋਕ ਚੰਗੇ ਕੰਮ ਕਰ ਰਹੇ ਨੇ, ਸਾਨੂੰ ਉਹਨਾਂ ਦਾ ਇੱਜ਼ਤ ਮਾਣ ਕਰਨਾ ਬਹੁਤ ਜ਼ਰੂਰੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਪਰ ਰੱਬ ਸਿਰਫ ਇੱਕ ਹੀ ਹੈ ਔਰ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ ਚਾਹੀਦਾ। ਔਰ ਦੂਜੀ ਗੱਲ ਕਿ ਅੱਜ ਕੱਲ੍ਹ ਦੇ ਜੋ ਨੌਜਵਾਨ ਮੁੰਡੇ ਕੁੜੀਆਂ, ਉਹ ਫਿਲਮਾਂ ਦੇ ਆ ਰਹੇ ਸਟਾਰ ਜੋ ਐਕਟਰ ਆ, ਉਹਨਾਂ ਨੂੰ ਆਪਣਾ ਰੋਲ ਮਾਡਲ, ਉਹਨਾਂ ਦੇ ਫੈਨ ਬਣ ਜਾਂਦੇ ਨੇ, ਉਹਨਾਂ ਵਾਂਗੂ ਖਾਣਾ ਪੀਣਾ, ਆਪਣੇ ਕੱਪੜੇ ਪਾਣੇ, ਆਪਣਾ ਹੇਅਰ ਸਟਾਈਲ ਕਰਨਾ, ਇਹ ਵੀ ਬਹੁਤ ਵੱਡੀ ਗੱਲ। ਔਰ ਸਭ ਤੋਂ ਇਹ ਮੇਨ ਹੈ ਕਿ ਜਦੋਂ ਬੰਦਾ ਖੁਦ ਦਾ ਫੈਨ ਬਣ ਜਾਂਦਾ ਹੈ, ਖੁਦ ਨੂੰ ਚੇਂਜ ਕਰਨ ਲੱਗ ਪੈਂਦਾ ਹੈ, ਤਾਂ ਉਸ ਨੂੰ ਲੱਗਦਾ ਹੈ ਕਿ ਸਫਲਤਾ ਬਹੁਤ ਨੇੜੇ ਹੈ। ਸੋ ਹਮੇਸ਼ਾ ਖੁਦ ਦੇ ਫੈਨ।